ਕਿਹੜਾ ਸੁਣਦੇ ਹੋ?
ਕੋਈ ਗੱਲ ਨਹੀਂ।
ਹੂੰ।
ਹੁਣ ਜਨਰੇਟਰ ਵਾਲੇ ਮਕੈਨਿਕ ਨਾਲ ਯਾਰੀ ਲੱਗ ਗਈ ਨਾ।
ਮੈਂ ਤਾਂ ਪਰਵ ਨੂੰ ਆਖਿਆ ਸੀ, ਮੈਂ ਕਿਹਾ ਤੁਹਾਨੂੰ ਹੀ ਭੇਜੀ। ਮੈਂ ਕਿਹਾ ਹੋਰ ਨਾ ਕਿਸੇ ਨੂੰ ਭੇਜੀ।
ਅੱਛਾ, ਤੁਸੀਂ ਮੈਨੂੰ ਕਿੱਥੇ ਦੇਖ ਲਿਆ ਸੀ?
ਬਸ ਦੇਖਿਆ ਸੀ ਕਿਸੇ ਦੇ ਘਰੇ, ਮੈਂ ਆਪਦੀ ਫਰੈਂਡ ਫਰੂੰਡ ਦੇ ਘਰੇ ਦੇਖਿਆ ਸੀ। ਹਾਏ, ਪੱਖੇ ਬੰਦ ਪਏ ਐ, ਗਰਮੀ ਇੰਨੀ ਹੋ ਗਈ, ਪਸੀਨਾ ਪਸੀਨ ਹੋ ਗਈ ਮੈਂ। ਇਨਵਰਟਰ ਵੀ ਬੰਦ ਹੋ ਗਿਆ, ਮੈਂ ਕੀ ਕਰਾਂ ਇਕੱਲੀ ਜਾਣੀ ਮੈਂ। ਉਹਨੂੰ ਫੋਨ ਕੀਤਾ ਬਿਜਲੀ ਵਾਲੇ ਨੂੰ, ਇਨਵਰਟਰ ਵਾਲੇ ਨੂੰ, ਆ ਕੇ ਦੇਖ ਜਾ। ਓਹੋ ਪਸੀਨਾ, ਓਹੋ। ਹਵਾ ਹੀ ਨਹੀਂ ਲੱਗਦੀ ਪਈ ਕਿਸੇ ਪਾਸੋਂ ਆਉਂਦੀ ਪਈ। ਕੀ ਕਰਾਂ ਮੈਂ ਤਾਂ, ਫੋਨ ਲਾਵਾਂ ਉਹਨੂੰ ਮੈਂ, ਫੋਨ ਹੈ ਕਿੱਥੇ ਮੇਰਾ? ਦੇਖੋ ਫੋਨ ਕਿੱਥੇ ਹੈ ਪਿਆ। ਹੈਲੋ, ਹਾਂਜੀ, ਮੈਂ ਤੁਹਾਨੂੰ ਫੋਨ ਕੀਤਾ ਸੀ, ਤੁਸੀਂ ਅਜੇ ਤੱਕ ਨਹੀਂ ਆਏ। ਲਾਈਟ, ਪੱਖੇ ਸਾਰਾ ਹੀ ਕੁਛ ਬੰਦ ਪਿਆ। ਮੈਂ ਤਾਂ ਗਰਮੀ ਗਰਮੀ ਹੋਈ ਪਈ ਮੈਂ ਤਾਂ ਪਸੀਨੇ ਨਾਲ।
ਉਹ ਮੈਡਮ ਜੀ, ਕਿਹੜੇ ਫਲੋਰ 'ਤੇ ਰਹਿੰਦੇ ਹੋ ਤੁਸੀਂ? ਚਾਰ ਫਲੋਰ ਚੜ੍ਹਿਆ ਆ ਮੈਂ।
ਅੱਛਾ, ਆ ਗਏ ਹੋ ਤੁਸੀਂ? ਛੇਵੀਂ ਫਲੋਰ 'ਤੇ ਆ ਜਾਓ। ਹਾਂਜੀ ਹਾਂਜੀ, ਉੱਤੇ ਆ ਜਾਓ, ਆ ਜਾਓ।
ਛੇਵੇਂ ਫਲੋਰ 'ਤੇ ਹੋ। ਮੈਨੂੰ ਲੱਗਦਾ ਜਨਰੇਟਰ ਖਰਾਬ, ਜਨਰੇਟਰ ਠੀਕ ਕਰਦਿਆਂ ਕਰਦਿਆਂ ਮੈਂ ਨਾ ਖਰਾਬ ਹੋ ਜਾਂ। ਚਲੋ ਕੋਈ ਗੱਲ ਨਹੀਂ ਮੈਡਮ ਜੀ, ਆ ਗਿਆ ਮੈਂ, ਕਰ ਦਿਆ ਜਨਰੇਟਰ ਠੀਕ। ਹਾਂਜੀ ਮੈਡਮ ਜੀ, ਆ ਗਿਆ ਜੀ।
ਆ ਜਾਓ, ਆ ਜਾਓ।
ਮੈਡਮ, ਜਨਰੇਟਰ ਖਰਾਬ ਹੈ ਤੁਹਾਡਾ?
ਆਪ ਬੜਾ ਟਾਈਮ ਲਗਾ ਕੇ ਆਏ ਹੋ ਤੁਸੀਂ ਤਾਂ।
ਮੈਡਮ ਜੀ, ਇੱਕ ਤਾਂ ਛੇਵੇਂ ਫਲੋਰ 'ਤੇ ਤੁਸੀਂ ਰਹਿੰਦੇ ਹੋ, ਦੱਸੋ ਤੇਰੇ ਟਾਈਮ ਮੇਰੇ ਤਾਂ ਲੱਤਾਂ ਦੁਖ।
ਤੇ ਮੈਂ ਫੋਨ ਕਿੰਨਾ ਚਿਰ ਹੋ ਗਿਆ ਤੁਹਾਨੂੰ ਫੋਨ ਕਰਦੀ ਨੂੰ, ਬੰਦਾ ਟਾਈਮ ਨਾਲ ਹੀ ਆ ਜਾਵੇ ਨਾ। ਪਰ ਇਹ ਵੀ ਦੇਖ ਲਓ, ਫੋਨ ਕਿੰਨਾ ਚਿਰ ਹੋ ਗਿਆ ਤੁਹਾਨੂੰ ਕਰਦੀ ਨੂੰ ਮੈਂ।
ਵਾਹ ਮਾਤਾ, ਤਾਂ ਲੱਗਦਾ ਜਨਰੇਟਰ ਦੇ ਨਾਮ ਨਾਲ ਇਹਨੂੰ ਵੀ ਠੀਕ ਕਰਨਾ ਪਊ। ਮੈਨੂੰ ਲੱਗਦਾ ਪਹਿਲਾਂ ਇਹਨਾਂ ਨੂੰ ਠੀਕ।
ਕਿਵੇਂ ਕੁਛ ਬੋਲਦੇ?
ਨਹੀਂ ਨਹੀਂ, ਮੈਂ ਤਾਂ ਕਹਿ ਰਿਹਾ ਸੀ ਚਲੋ ਜਨਰੇਟਰ ਠੀਕ ਕਰੀਏ ਤੁਹਾਡਾ।
ਅੱਛਾ ਹਾਂ, ਜਨਰੇਟਰ ਠੀਕ ਕਰਨਾ ਸੱਚ। ਹੋਰ ਆਹ ਦੇਖੋ, ਲਾਈਟਾਂ, ਪੱਖਾ ਸਾਰਾ ਕੁਛ ਹੀ ਬੰਦ ਹੋਇਆ ਪਿਆ ਹੈ।
ਅੰਦਰ ਤਾਂ ਬਾਹਲੀ ਗਰਮੀ ਕੀਤੀ ਪਈ ਆ ਤੁਸੀਂ।
ਗਰਮੀ ਬਾਹਲੀ ਹੋਈ ਪਈ ਹੈ। ਚਲੋ।
ਤੁਸੀਂ ਤਾਂ ਪਸੀਨੋ ਪਸੀਨ ਹੋਏ ਪਏ ਹੋ। ਕਦੋਂ ਦੀ ਗਈ ਹੈ ਲਾਈਟ?
ਲਾਈਟ ਮੋਈ ਨੂੰ ਕਿੰਨੇ ਚਿਰ ਹੀ ਹੋ ਗਿਆ ਗਈ ਨੂੰ, ਮੈਂ ਤਾਂ ਅੱਕ ਗਈ ਮੈਂ ਬਹੁਤ ਜ਼ਿਆਦਾ।
ਜਨਰੇਟਰ 'ਚ ਤੇਲ ਤੂਲ ਵੀ ਹੈਗਾ ਕਿ ਨਹੀਂ?
ਹੈਂ? ਹਾਂ, ਤੇ ਤੁਸੀਂ ਆਪ ਹੀ ਚੈੱਕ ਕਰੋ, ਮੈਂ ਕਿਹੜਾ ਤੇਲ ਚੈੱਕ ਕਰਦੀ ਫਿਰਦੀ ਆ।
ਲੈ, ਤੇਲ ਤਾਂ ਦੇਖ ਲਿਆ ਕਰੋ, ਬੁਲਾ ਲਿਆ।
ਹਾਂ, ਆ ਗਿਆ।
ਇੱਕ ਤਾਂ ਤੁਸੀਂ ਰਹਿੰਦੇ ਹੋ ਛੇਵੇਂ ਮੰਜ਼ਿਲ 'ਤੇ।
ਫੇਰ ਹੁਣ ਦੱਸੋ ਕੀ ਕਰੀਏ?
ਆਜੋ, ਤੁਹਾਨੂੰ ਵਿਖਾ ਦੇਣੀ ਮੈਂ।
ਆਓ ਦਿਖਾਓ ਜਨਰੇਟਰ ਹੀ ਤਾਂ ਦੇਖਣਾ।
ਹੈਨਾ, ਜਨਰੇਟਰ ਵਿਖਾਵਾਂ ਤੁਹਾਨੂੰ। ਬਾਹਲਾ ਉੱਚਾ ਚੜਨਾ ਪੈਂਦਾ ਹੈ।
ਹੋਰ ਮੈਂ ਤਾਂ ਥੱਲੋਂ ਆਇਆ, ਲੱਤੋਂ ਹੀ ਮੇਰੀ ਲੱਤਾਂ ਦੁਖਣ ਲੱਗ ਗਈਆਂ ਪਤਾ।
ਹੋਰ ਕੀ।
ਅੱਛਾ ਯਾਰ,
ਹਾਂ ਏ।
ਖਾਸਾ ਵੱਡਾ ਜਨਰੇਟਰ ਚੱਕੀ ਫਿਰਦੇ ਹੋ ਤੁਸੀਂ।
ਹੋਰ ਕੀ, ਬੰਦ ਹੋ ਪਿਆ, ਮੈਂ ਗਰਮੀ ਮਰ ਗਈ। ਵੇਖੋ ਮਾੜਾ ਜਿਹਾ ਕੀ ਹੋਇਆ ਇਹਨੂੰ।
ਨਾ ਪੈਣਾ ਇਹ ਤਾਂ। ਇਹਦਾ ਤਾਂ ਮੈਨੂੰ ਤੇਲ ਮੁੱਕਿਆ ਲੱਗਦਾ।
ਤੇਲ ਮੁੱਕ ਗਿਆ?
ਹਾਂ,
ਫੇਰ ਹੁਣ?
ਫਿਰ ਹੁਣ ਕੀ ਮੰਗਾਉਣਾ ਪਊਗਾ ਤੇਲ। ਇਹਦੇ ਤੁਸੀਂ ਤੇਲ ਮੰਗਾ ਕੇ ਰੱਖਿਆ ਕਰੋ, ਇਹ ਕੋਈ ਛੋਟੀ ਜਨਰੇਟਰ ਹੀ ਨਹੀਂ ਹੈ ਵੀ ਲੀਟਰ 2 ਲੀਟਰ ਪਾਇਆ।
ਉਹ ਦੂਜਾ ਦੇਖ ਲਓ, ਦੋ ਹੈ ਆਪਣੇ ਕੋਲ ਜਨਰੇਟਰ।
ਤੁਹਾਡਾ ਇਹ ਆ ਕਿ ਇਹ ਆ?
ਦੋਨੋਂ ਹੀ ਆਪਣੇ ਹੈ।
ਤੇਲ ਹੀ ਮੰਗਾਉਣਾ ਪਊਗਾ ਤੇਲ।
ਫੇਰ ਹੁਣ?
ਇਹ ਤਾਂ ਹੁਣ ਠੀਕ ਕਰਨਾ ਪਊਗਾ।
ਫੇਰ ਹੁਣ?
ਫਿਰ ਹੁਣ ਕਰ ਦਿੰਦੇ ਆ ਠੀਕ।
ਤੁਸੀਂ ਜਨਰੇਟਰ ਠੀਕ ਕਰਨ ਆਏ ਹੋ, ਜਨਰੇਟਰ ਕਰੋ।
ਠੀਕ।
ਤੁਹਾਨੂੰ ਵੇਖ ਕੇ ਤਾਂ ਠੰਡ ਚੜ੍ਹਨ ਲੱਗ ਗਈ।
ਠੰਡ ਚੜੋਗੀ ਨਹੀਂ, ਠੰਡ ਤਾਂ ਦੂਰ ਕਰਨ ਆਇਆ।
ਹਾਂ, ਹੋਰ ਕੀ, ਠੰਡ ਬਹੁਤ ਲੱਗਦੀ ਹੈ। ਕੀ ਹੋਇਆ?
ਇੱਥੇ ਠੀਕ ਕਰਾਂ, ਨੀਚੇ ਠੀਕ ਕਰਾਂ?
ਜਨਰੇਟਰ ਹੈ।
ਇੱਥੇ ਠੀਕ ਕਰਾਂ, ਥੱਲੇ ਠੀਕ ਕਰਾਂ?
ਜਿੱਦਾਂ ਤੁਹਾਨੂੰ ਠੀਕ ਲੱਗੇ।
ਜਨਰੇਟਰ ਤਾਂ ਆਪਾਂ ਬਾਅਦ 'ਚ ਵੀ ਕਰ ਲਾਂਗੇ, ਪਹਿਲਾਂ ਤੁਹਾਨੂੰ ਠੀਕ ਕਰਦਾ।
ਚਲੋ।
ਆ ਜਾ ਫਿਰ।
ਚਲੋ।
ਚਲੋ ਧਿਆਨ ਨਾਲ, ਗਿਰ ਨਾ ਜਾਇਓ ਹੁਣ। ਚਲੋ ਚਲੋ ਮੁੰਡਿਆ, ਇਹਨੂੰ ਠੀਕ ਕਰੀਏ। ਆ ਜਾਓ ਆ ਜਾਓ, ਆ ਜਾਓ। ਚਲੋ ਧਿਆਨ ਨਾਲ ਉਤਰਿਓ।
ਮੈਂ ਤਾਂ ਪੌੜੀਆਂ ਨੂੰ ਵੇਖ ਕੇ ਡਰ ਲੱਗਦਾ ਹੁੰਦਾ।
ਚਲੋ ਚਲੋ ਚਲੋ, ਕੋਈ ਨਹੀਂ। ਤੁਹਾਡੀਆਂ ਪੌੜੀਆਂ ਨੇ, ਤੁਸੀਂ ਆਪਣੀ ਉਤਰਦੇ ਡਰਦੇ ਹੋ, ਮੇਰਾ ਕੀ ਬਣੂਗਾ?
ਹੋਰ ਕੀ। ਬਸ ਮੈਂ ਬਣਵਾ ਤਾਂ ਲਈ ਆ ਪੌੜੀਆਂ, ਮੁੜ ਕੇ ਔਖਾ ਜਿਹਾ ਹੋ ਗਿਆ ਮੈਨੂੰ ਤਾਂ ਆਪ ਨੂੰ।
ਹਾਂ, ਮੈਂ ਪਤਾ ਥੱਲੋਂ ਚੜ੍ਹਦੇ ਹੀ ਥੱਕ ਗਿਆ ਆ ਕੇ।
ਅੱਛਾ, ਛੇਵੀਂ ਮੰਜ਼ਿਲ ਹੈ ਨਾ?
ਹੋਰ ਉੱਪਰ ਇੰਨੀ ਉੱਪਰ ਦੱਸੋ।
ਹੁਣ ਲਿਫਟ ਤਾਂ ਕਿੱਥੇ ਲਵਾਈ ਆਪਾਂ।
ਚਲੋ ਕੋਈ ਨਹੀਂ, ਬਸ ਠੀਕ ਕਰੀਏ। ਚਲੋ
ਚਲੋ। ਓਹੋ।
ਜਨਰੇਟਰ ਤਾਂ ਹੁਣ ਬਾਅਦ 'ਚ ਹੀ ਠੀਕ ਹੋਊਗਾ, ਪਹਿਲਾਂ ਮੈਂ ਤੁਹਾਨੂੰ ਹੀ ਠੀਕ ਕਰਾਂ।
ਹੂੰ।
ਹੋਰ ਦੱਸੋ।
ਬਸ ਠੀਕ ਹੈ, ਤੁਸੀਂ ਦੱਸੋ ਬਸ।
ਠੀਕ ਕਿੱਥੇ? ਠੀਕ ਤਾਂ ਹੁਣ ਮਕੈਨਿਕ ਕਰੂਗਾ।
ਆਹੋ, ਠੀਕ ਕਰੇਗਾ ਮਕੈਨਿਕ।
ਹੋਰ ਕੀ।
ਇੱਕ ਤਾਂ ਇੰਨਾ ਚਿਰ ਲਾ ਕੇ ਆਇਆ ਮਕੈਨਿਕ ਤੇ ਕਰਨੀ।
ਚੇਰ ਨਹੀਂ ਲੱਗਿਆ, ਥੱਲੋਂ ਦੇਖ ਤਾਂ ਲਓ, 6 ਫਲੋਰ ਦੀ ਪੌੜੀਆਂ ਚੜ੍ਹਦੇ ਚੜ੍ਹਦੇ ਲੱਤਾਂ ਰਹਿ ਗਈਆਂ।
ਤੁਸੀਂ ਨੌਜਵਾਨ ਹੋ ਕਿ ਪੌੜੀਆਂ ਨਹੀਂ ਚੜ੍ਹ ਸਕਦੇ? ਇੰਨੀ ਕਿੰਨੀ ਕੁ ਥੱਕ ਗਏ ਹੈਂ।
ਉਹੀ ਤਾਂ ਸ਼ੁਕਰ ਆ ਮਕੈਨਿਕ ਨੌਜਵਾਨ ਆ, ਜੇ ਕੋਈ ਬੁੜਾ ਆਇਆ ਹੁੰਦਾ ਨਾ ਜਨਰੇਟਰ ਦੀ ਜਗ੍ਹਾ ਜਗ੍ਹਾ ਉਹਨੂੰ ਠੀਕ ਕਰਵਾਉਣਾ ਪੈਂਦਾ ਤੁਹਾਨੂੰ ਲਿਜਾ ਕੇ।
ਹੂੰ।
ਉਹ ਤਾਂ ਹੈ।
ਚੱਲ ਕੋਈ ਗੱਲ ਨਹੀਂ, ਵਧੀਆ ਨਾ।
ਹੂੰ।
ਜਵਾਨ ਮਕੈਨਿਕ ਆਇਆ, ਜਨਰੇਟਰ ਵੀ ਠੀਕ ਹੋ ਜੂ, ਜਨਰੇਟਰ ਵਾਲੀ ਮਾਲਕਣ ਵੀ ਠੀਕ ਹੋ ਜੂ, ਹਨਾ?
ਆਹੋ। ਸਹੀ ਗੱਲ ਹੈ।
ਸਹੀ ਗੱਲ ਹੈ ਨਾ?
ਹੂੰ।
ਫੇਰ?
ਉਹ ਵੀ ਸਹੀ ਗੱਲ ਹੈ।
ਮੈਂ ਤਾਂ ਆਉਂਦੇ ਹੀ ਦੇਖਿਆ ਪਹਿਲੇ ਵੀ ਲੱਗਦਾ ਮਾਲਕਣ ਹੀ ਠੀਕ ਕਰਨੀ ਪਊਗੀ। ਬਾਹਲੀ ਗਰਮੀ ਹੈ ਨਾ?
ਹਾਂ, ਬਹੁਤ ਗਰਮੀ ਹੈ, ਮੈਂ ਤਾਂ ਪਸੀਨੋ ਪਸੀਨ ਹੋ ਗਿਆ।
ਬਾਹਲੀ ਗਰਮੀ ਹੈ ਨਾ?
ਹੂੰ।
ਕਿਹਦੇ 'ਚ, ਮੌਸਮ 'ਚ ਜਾਂ ਤੁਹਾਡੇ 'ਚ?
ਮੌਸਮ 'ਚ।
ਤੁਹਾਡੇ 'ਚ ਕਿਹੜਾ ਘੱਟ ਹੈ?
ਉਹ ਤਾਂ ਤੁਹਾਨੂੰ ਪਤਾ ਹੋਣੀ ਚਾਹੀਦੀ।
ਆਂਦੇ ਉਹੀ ਤਾਂ ਦੇਖਿਆ ਕਿਵੇਂ ਨਿਕਲੀ ਜਾਂਦੀ ਸੀ ਗਰਮੀ। ਭਰੀ ਪਈ ਆ ਅੰਦਰ, ਹਨਾ?
ਹੂੰ।
ਕੋਈ ਗੱਲ ਨਹੀਂ, ਕੱਢ ਦਿੰਦੇ ਹਾਂ।
ਕੋਈ ਨੀ।
ਕੱਢ ਦਈਏ?
ਕੋਈ ਨਹੀਂ, ਕੱਢ ਦੋ। ਕਿੰਨੀ ਕਿੰਨੀ ਗਰਮੀ ਕੱਢ ਕੇ ਆਉਂਗੇ ਤੁਸੀਂ?
ਮਕੈਨਿਕ ਦਾ ਕੰਮ ਹੀ ਹੈ ਗਰਮੀ ਕੱਢਣਾ। ਬਾਹਲੀ ਗਰਮੀ ਲੱਗੀ ਜਾਂਦੀ ਸੀ, ਹੈਂ?
ਹੂੰ, ਬਾਹਲੀ ਗਰਮੀ ਸੀ।
ਕੋਈ ਗੱਲ ਨਹੀਂ।
ਤੁਸੀਂ ਆਪ ਤਾਂ ਦੇਖੋ ਕਿੰਨੀ ਗਰਮੀ ਹੈਗੀ ਆ, ਤੁਹਾਨੂੰ ਨਹੀਂ ਪਤਾ ਲੱਗਦਾ ਗਰਮੀ ਦਾ।
ਮੇਰੀ ਵੀ ਹੁਣ ਨਿਕਲ ਹੀ ਜਾਣੀ ਆ ਜਦੋਂ ਤੁਹਾਡੀ ਨਿਕਲਣੀ ਆ ਨਾ।
ਹੂੰ।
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 ਪਹਿਲਾਂ ਹੀ ਫੋਨ ਮਾਰ ਦਿੰਦੇ, ਮੈਂ ਤੰਗ ਹੋਣ ਹੀ ਨਹੀਂ ਦੇਣਾ ਸੀ ਤੁਹਾਨੂੰ।
ਮੈਂ ਕਿੰਨੀ ਦੇਰ ਤੋਂ ਤੁਹਾਨੂੰ ਫੋਨ ਕਰੀ ਜਾ ਰਹੀ ਹਾਂ, ਤੁਸੀਂ।
ਅੱਛਾ ਜੀ।
ਹੂੰ।
ਕੋਈ ਗੱਲ ਨਹੀਂ, ਹੁਣ ਇਹ ਗਰਮੀ ਦੂਰ ਕਰ ਦਿੰਦੇ ਆ। ਹੁਣ ਨਹੀਂ ਅੱਜ ਤੋਂ ਬਾਅਦ ਗਰਮੀ ਲੱਗਦੀ।
ਸੱਚੀ?
ਹੂੰ, ਗਰਮੀ ਲੱਗਣ ਨਹੀਂ ਦੇਣੀ।
ਜੇ ਗਰਮੀ ਲੱਗੀ, ਉੱਥੇ ਹੀ ਆ ਵੜਾਂਗੀ ਮੈਂ।
ਨਹੀਂ ਨਹੀਂ, ਆਊਂਗਾ ਤਾਂ ਮੈਂ।
ਤੁਹਾਡੇ ਗਰਾਜ ਤੇ ਮੈਂ।
ਤੁਸੀਂ ਕਿਉਂ ਆਉਣਾ?
ਹਾਂ।
ਮੈਂ ਆਊਂਗਾ। ਗਰਮੀ ਦੂਰ।
ਅਜੇ ਜੱਟੀ ਨੂੰ ਜਾਣਦਾ ਨਹੀਂ।
ਧਮਕੀਆਂ ਵੀ ਨਾਲ ਨਾਲ ਹੈ।
ਹਾਂ, ਜੱਟੀ ਬਾਹਲੀ ਗੰਦੀ ਹੈ।
ਹੂੰ।
ਹੂੰ।
ਲੱਗਦੀ ਤਾਂ ਸਾਫ਼ ਪਈ ਆ।
ਹੂੰ, ਸਾਫ਼ ਲੱਗਦੀ ਹੈ।
ਹੂੰ। ਹੁਣ ਤਾਂ ਗਰਮੀ ਸਾਰੀ ਨਿਕਲ ਜਾਣੀ ਆ। ਹੂੰ।
ਹਾਂ।
ਇਕੱਲੀ ਰਹਿੰਦੀ ਆ ਘਰੇ?
ਕੱਲੀ ਹੋਣੀ, ਮੇਰੇ ਕੋਲ ਕਿਹੜਾ ਹੈਗਾ।
ਕਿਉਂ, ਕੋਈ ਘਰ ਹੈ ਨਹੀਂ ਗਾ, ਪਰਿਵਾਰ ਮੈਂਬਰ ਕੋਈ?
ਪਰਿਵਾਰ ਕਿੱਥੇ, ਕੁੜੀ ਬਾਹਰ ਚਲੀ ਗਈ ਕੈਨੇਡਾ।
ਹੂੰ।
ਨਾ ਆਪ ਹੈ ਨਹੀਂ, ਲੜ ਲੁੜ ਕੇ ਗਈ ਹੈ, ਛੱਡ ਕੇ।
ਖਰਾਬ ਜਨਰੇਟਰ ਲਵਾਤਾ ਨਾ?
ਹਾਂ, ਬਸ ਖਰਾਬ ਲਵਾ ਲਿਆ।
ਚੱਲ ਕੋਈ ਗੱਲ ਨਹੀਂ।
ਉਹ ਮੈਨੂੰ
ਉਹਦਾ ਵੀ ਭਲਾ ਹੋਵੇ, ਨਾ ਖਰਾਬ ਲਵਾਉਂਦਾ ਫਿਰ ਮੈਨੂੰ ਠੀਕ ਕਰਨ ਦਾ ਮੌਕਾ ਕਿੱਥੇ ਮਿਲਣਾ ਸੀ।
ਹੂੰ। ਮੈਨੂੰ ਸੈਕਿੰਡ ਹੈਂਡ ਵਧੀਆ ਮਿਲੀ ਜਾਂਦਾ ਸੀ, ਮੈਂ ਕਿਹਾ ਚੱਲ ਲੈ ਲੈਣੀ ਆ। ਇਹ ਤਾਂ ਖਰਾਬ ਮਿਲ ਗਿਆ।
ਚਲੋ ਕੋਈ ਗੱਲ ਕੋਈ ਗੱਲ ਨਹੀਂ, ਹੁਣ ਨਹੀਂ ਖਰਾਬ ਰਹਿਣ ਦਿੰਦੇ।
ਹੂੰ।
ਹੁਣ ਆਪਾਂ ਪੱਕੇ ਠੀਕ ਕਰ ਦੇਣਾ, ਟਾਂਕੇ ਪੱਕੇ ਜੋੜ ਦੇਣੇ ਆ।
ਹੋਰ। ਹੂੰ।
ਚਲੋ, ਨਿਕਲ ਰਹੀ ਹੈ ਗਰਮੀ?
ਹਾਂ, ਗਰਮੀ ਵਾਧੂ ਨਿਕਲਦੀ ਪਈ ਹੈ।
ਹੁਣ ਤਾਂ ਨਹੀਂ ਲੱਗੂਗੀ?
ਨਾ, ਹੁਣ ਨਹੀਂ ਲੱਗਦੀ।
ਹੂੰ ਹੂੰ ਹੁਣ ਤਾਂ ਕਿੰਨੇ ਮਹੀਨੇ ਨਹੀਂ ਲੱਗਣੀ ਗਰਮੀ। ਕੋਈ ਗੱਲ ਨਹੀਂ, ਜਦੋਂ ਲੱਗੂਗੀ ਗਰਮੀ ਨਾ, ਮੈਨੂੰ ਯਾਦ ਕਰ ਜਿਓ, ਉਦੋਂ ਹੀ ਆ ਜਾਊਂ ਮੈਂ ਤੁਹਾਡੇ। ਕੀ ਵੀ ਗਰਮੀ ਨਿਕਲ ਜਾ ਕਰੂਗੀ।
ਜਾ ਹੋਰ ਕੀ, ਜਾ ਜਾਓਗੇ ਤਾਂ ਚੰਗੀ ਗੱਲ ਆ, ਬਾਕੀ ਮਰਜ਼ੀ ਹੈ ਤੁਹਾਡੀ ਜੇ ਮੈਂ ਠੀਕ ਕਰਨਾ ਹੈ ਕਿਸੇ ਦਾ।
ਆਉਣਾ ਹੀ ਪਊਗਾ ਹੁਣ ਤਾਂ।
ਹੂੰ।
ਮਜ਼ਾਕ ਵੀ ਨਾਲ ਨਾਲ ਕਰਦੇ ਹਾਂ।
ਲੈ, ਮਜ਼ਾਕ ਮੈਨੂੰ ਬੜਾ ਆਉਂਦਾ ਹੈ।
ਹੂੰ।
ਮੈਨੂੰ ਕਿੱਥੇ ਮਜ਼ਾਕ ਆਉਂਦਾ ਹੈ।
ਨਿਕਲ ਗਈ ਗਰਮੀ?
ਨਿਕਲ ਗਈ, ਨਿਕਲ ਗਈ।
ਹੁਣ ਇਹ ਜਨਰੇਟਰ ਮੈਂ ਪੱਕਾ ਨਹੀਂ ਠੀਕ ਕਰਨਾ, ਟੈਂਪਰੇਰੀ ਤਾਂ ਅੱਜ ਕਰ ਚੱਲਿਆ।
ਕਿਉਂ, ਮੁੜ ਕੇ ਆਉਣਾ ਨਹੀਂ ਤੁਸੀਂ ਠੀਕ ਕਰਨ ਵਾਸਤੇ?
ਤੇ ਤਾਂ ਹੀ ਤਾਂ ਠੀਕ ਕਰਨਾ ਨਹੀਂ।
ਅੱਛਾ।
ਟੈਂਪਰੇਰੀ ਕਰੂੰਗਾ, ਖਰਾਬ ਰਹੂਗਾ ਤਾਂ ਹੀ ਤਾਂ ਠੀਕ ਕਰਨ ਦਾ ਮੌਕਾ ਮਿਲੂਗਾ।
ਫਿਰ ਹੂੰ, ਇਹ ਵੀ ਸਹੀ ਗੱਲ।
ਜਨਰੇਟਰ ਨੂੰ ਵੀ ਔਰ ਜਨਰੇਟਰ ਵਾਲੀ ਮਾਲਕਣ ਨੂੰ ਵੀ।
<laughs> ਬਿਲਕੁਲ ਬਿਲਕੁਲ।
ਠੀਕ ਹੈ ਕਿ ਨਹੀਂ? ਕਿਉਂ, ਤੁਸੀਂ ਚਾਹੁੰਦੇ ਹੋ ਪੱਕਾ ਠੀਕ ਹੋਵੇ?
ਨਹੀਂ, ਮੈਂ ਤਾਂ ਕਹਿੰਦੀ ਖਰਾਬ ਹੀ ਹੁੰਦਾ ਰਵੇ ਕਿ ਤਾਂ ਕਿ ਮੈਂ ਠੀਕ ਵਾਰ ਵਾਰ ਬੁਲਾਉਂਦੀ ਰਹਾਂ ਤੁਹਾਨੂੰ ਠੀਕ ਕਰਨ ਵਾਸਤੇ।
ਹਾਂ, ਉਹ ਤਾਂ ਸਮਝਦਾਰ।
ਏਦਾਂ ਤਾਂ ਤੁਸੀਂ ਆਉਣਾ ਵੀ ਨਹੀਂ।
ਨਹੀਂ, ਆਊਂਗਾ।
ਹੂੰ, ਆਉਂਗੇ ਤਾਂ ਹੀ ਕੁਝ ਮਿਲੇਗਾ।
ਹੂੰ।
ਮੇਵਾ ਤਾਂ ਫਲ।
ਮਿਲੇਗਾ ਹੀ ਮਿਲੇਗਾ।
ਪਰ ਆਇਆ ਕਰੋ ਤੁਸੀਂ।
ਤੇ ਫੋਨ ਮੈਨੂੰ ਹੀ ਮਾਰਿਓ ਨਾ। ਹੋਰ ਕੀ।
ਹੁਣ ਨੂੰ ਮੈਂ ਪਰਬ ਨੂੰ ਨਹੀਂ ਕਰਦੀ, ਮੈਂ ਤੁਹਾਨੂੰ ਹੀ ਫੋਨ ਕਰਾਂਗੀ।
ਹੁਣ ਪਰਬ ਦੀ ਕੀ ਲੋੜ ਹੈ?
ਹਾਂ।
ਮੈਂ ਨੰਬਰ ਦੇ ਕੇ ਜਾਂਦਾ, ਮੈਨੂੰ ਸਿੱਧਾ ਮਾਰੋ।
ਨੰਬਰ ਤਾਂ ਹੁਣ ਆ ਹੀ ਗਿਆ, ਤੁਸੀਂ ਫੋਨ ਨਹੀਂ ਕੀਤਾ ਥੱਲੇ ਮੈਨੂੰ?
ਹਾਂ, ਬਸ ਉਹੀ ਤਾਂ ਕਹਿ ਰਿਹਾ, ਸੇਵ ਕਰ ਲਿਓ ਨਾ।
ਉਹੀ ਨੰਬਰ ਹੈ, ਹਾਂ।
ਮੈਂ ਹੁਣ ਪਰਬ ਪੁਰਬ ਗਿਆ, ਹੁਣ ਜਨਰੇਟਰ ਵਾਲਾ ਲਿਖ ਲਿਓ।
ਬਿਲਕੁਲ ਬਿਲਕੁਲ।
ਚਲੋ ਹੁਣ ਫਿਰ ਚੱਲ।
ਫਿਰ ਵੀ ਮਾੜਾ ਮੋਟਾ ਨਾ ਤੁਸੀਂ ਕਰਾਈ ਦਿਓ, ਠੀਕ ਹੈ?
ਹਾਂ ਹਾਂ, ਗਰਮੀ ਬਹੁਤ ਹੈ।
ਕੰਮ ਚਲਾਉਣ ਜੋਗਾ। ਹੂੰ, ਗਰਮੀ ਤਾਂ ਪੁੱਛੋ ਨਾ।
ਚਲੋ ਠੀਕ ਹੈ।
ਹੂੰ।
ਹੋਰ ਦੱਸ।
ਬਸ ਵਧੀਆ।
ਹੁਣ ਮੈਂ ਖਰਾਬ ਰਹਿਣ ਵੀ ਨਹੀਂ ਦੇਣਾ, ਨਾ ਜਨਰੇਟਰ ਨਾ ਜਨਰੇਟਰ ਵਾਲੀ।
ਹੂੰ। ਬਸ
ਰੋਜ਼ ਹੀ ਠੀਕ ਕਰ ਦਿਆ ਕਰਨਾ, ਕਰੂੰਗਾ ਟੈਂਪਰੇਰੀ।
ਮਾੜਾ ਮੋਟਾ ਜਿਹੜਾ ਰਹਿ ਗਿਆ ਉਹਨੂੰ ਕਰ ਦਿਓ, ਜਿਹੜਾ ਮਾੜਾ ਮੋਟਾ ਚੱਲਣ ਜੋਗਾ ਤਾਂ ਕਰਕੇ ਜਾਈਓ।
ਜਨਰੇਟਰ ਤਾਂ ਟੈਂਪਰੇਰੀ ਠੀਕ ਕਰਾਂਗੇ, ਪਰ ਤੈਨੂੰ ਤਾਂ ਚੰਗੀ ਤਰ੍ਹਾਂ ਹੀ ਠੀਕ ਕਰਕੇ ਜਾਇਆ ਕਰੂੰਗਾ।
ਹਾਂ। ਵਧੀਆ।
ਹੈ ਨਾ?
ਹੂੰ।
ਹੋਰ ਹੁਣ ਖੁਸ਼ ਆ ਨਾ?
ਮੈਂ ਬਹੁਤ ਖੁਸ਼ ਹਾਂ।
ਗਰਮੀ ਨਿਕਲ ਗਈ, ਖੁਸ਼ ਤਾਂ ਹੋਣਾ ਹੀ ਆ, ਹੈ ਨਾ?
ਬਿਲਕੁਲ।
ਚੱਲ ਹੁਣ ਫਿਰ ਜਨਰੇਟਰ ਕਰ ਦੇਵਾਂ ਠੀਕ?
ਹਾਂ, ਜਨਰੇਟਰ ਤੁਸੀਂ ਕਰ ਦਿਓ। ਉਹ ਮੇਰੀ ਤਾਂ ਉੱਤੇ ਜਾਣ ਦੀ ਲੋੜ ਨਹੀਂ, ਤੁਸੀਂ ਜਾ ਵੜੋਗੇ।
ਨਾ ਨਾ, ਹੁਣ ਕੀ ਲੋੜ ਹੁੰਦਾ, ਮੈਂ ਆਪੇ ਜੋੜ ਦੇਣਾ।
ਹੈ ਨਾ, ਬਸ ਮਾੜਾ ਜਿਹਾ ਜਿਹੜਾ ਸੈੱਟ ਕਰਨਾ ਉਹ ਕਰਿਓ। ਕੱਲ੍ਹ ਨੂੰ ਫੇਰ ਆ ਜਿਓ ਤੁਸੀਂ ਇਸ ਟਾਈਮ ਨੂੰ।
ਕਰ ਦੇਣਾ।
ਕੱਲ੍ਹ ਨੂੰ ਆਉਂਗੇ ਕਿ ਪਰਸੋਂ ਨੂੰ?
ਫਿਰ ਤਾਰ ਆਪ ਜਾ ਕੇ ਤੋੜਿਓ ਦੁਬਾਰਾ ਜਾਂ ਜਨਰੇਟਰ ਨੂੰ ਖਰਾਬ ਕਰਿਓ ਤਾਂ ਹੀ ਕਰੋਗੇ।
ਉਹ ਮੈਂ ਆਪੇ ਕਰ ਦਾਂਗੀ।
ਚੱਲ,
ਜਿਹੜਾ ਤੁਹਾਡਾ ਕੰਮ ਹੈ ਉਹ ਤੁਸੀਂ ਕਰਿਓ, ਠੀਕ ਹੈ?
ਕਰਨਾ ਤਾਂ ਪੈਣਾ ਹੀ ਆ, ਗਰਮੀ।
ਬਹੁਤ ਗਰਮੀ ਹੈ, ਇੱਕ ਤਾਂ ਉੱਦਾਂ ਗਰਮੀ, ਇੱਕ ਤੇਰੇ ਵਾਲੀ ਗਰਮੀ, ਦੋਨੋਂ ਇਕੱਠੀਆਂ ਹੋ ਕੇ ਦੇਖ ਲੈ, ਪਸੀਨੋ ਪਸੀਨ ਕਰਾਤਾ।
ਓਹੋ। ਓਏ ਹਾਏ, ਕਿੰਨੀ ਗਰਮੀ ਹੈ।
ਕਰਾਂ ਠੀਕ ਹੈ ਜਨਰੇਟਰ, ਕਰਾਂ ਹੁਣ ਠੀਕ ਹੈ।
ਜਾਓ ਤੁਸੀਂ।
ਹੁਣ ਤਾਂ ਜਾਣਾ ਤਾਂ ਪੈਣਾ ਹੀ ਹੈ, ਜਨਰੇਟਰ ਜੋ ਠੀਕ ਕਰਨਾ।
ਚਲੋ, ਰੋਜ਼ ਰੋਜ਼ ਆ ਵੀ ਜਾਇਆ ਕਰੇਗਾ, ਮੇਰਾ ਵੀ ਜੀਅ ਲੱਗਿਆ ਰਹੇਗਾ। ਇਸ ਬਹਾਨੇ ਜਨਰੇਟਰ ਵੀ ਠੀਕ ਹੁੰਦਾ ਰਹੇਗਾ। ਮੈਂ ਕਿਹੜਾ ਇਹਨੂੰ ਪੈਸੇ ਦੇਣ ਲੱਗੀ ਜਨਰੇਟਰ ਦੇ, ਇਹ ਤਾਂ ਜਨਰੇਟਰ ਠੀਕ ਕਰਵਾਉਣ ਦਾ ਫਾਇਦਾ ਚੱਕਿਆ ਮੈਂ ਇਹਦਾ। ਇਹਨੂੰ ਕੀ ਪਤਾ ਹੈਗਾ ਕਮਲੇ ਜਿਹੇ ਨੂੰ। ਇਹਨੂੰ ਤਾਂ ਇਹੀ ਹੈ ਕਿ ਬਸ ਮੇਰੇ ਲਪੇਟੇ 'ਚ ਆ ਗਈ, ਇਹ ਨਹੀਂ ਪਤਾ ਕਿ ਮੇਰੇ ਲਪੇਟੇ 'ਚ ਆ ਗਿਆ। ਕਿੰਨੀ ਖੁਸ਼ੀ ਦੀ ਗੱਲ ਹੋ ਗਈ ਹੈ ਨਾ, ਵਧੀਆ ਹੋਇਆ। ਚਲੋ, ਮੈਂ ਵੀ ਦੇਖਾਂ ਕਿੱਧਰ ਨੂੰ ਗਿਆ।